ਇੱਕ ਵਾਰੀ ਇੱਕ ਵਾਰੀ ਚਲੋ ਠੀਕ ਗਰਾਊਂਡ ਮਿਲ ਗਈ ਜੀ, ਉਹਨਾਂ ਨੇ ਕੋਈ ਗਲਤੀ ਕੀਤੀ ਤੇ ਉਹਨਾਂ ਜੇਲ੍ਹ ਸੁੱਟਤਾ। ਜੇਲ੍ਹ 'ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇੱਧਰ ਉੱਧਰੋਂ ਇਕੱਠੀਆਂ ਕਰਕੇ ਤੇ ਦੁਬਾਰਾ ਦੋ ਦੂਜੇ ਸਾਲ ਦੀ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫਾਈਟ ਕੀਤੀ, ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ ਐਨਐਸਏ ਤੇ ਖਤਮ ਹੋ ਉਹ ਦੂਜਾ ਸਾਲ ਖਤਮ ਹੋ ਗਿਆ, ਪਰ ਉਹ 'ਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ। ਉਹ ਤੋਂ ਬਾਅਦ ਚ ਹੁਣ ਕੁਛ ਇੱਧਰੋਂ ਉੱਧਰੋਂ ਕਹਿ ਤਾ ਜੀ ਫਲਾਨੇ ਬੰਦੇ ਦੇ, ਉਹ ਇੱਕ ਬੰਦਾ ਅੰਦਰ ਬੈਠਾ ਹੋਇਆ, ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਈ ਜਾਓ, ਕਿਸੇ ਕੋ ਖੁਆਈ ਜਾਓ ਜੀ ਹਾਂ ਜੀ ਇਹ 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 ਚੀਜ਼ਾਂ ਹੋ ਰਹੀਆਂ। ਪਰ ਮੈਨੂੰ ਲੱਗਦਾ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ 'ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾ, ਫਿਰ ਉਹਨੂੰ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ? ਫਿਰ ਤੁਹਾਨੂੰ ਬਾਹਰ ਹੀ ਛੱਡਣਾ ਚਾਹੀਦਾ, ਫਿਰ ਤੇ ਉਹ ਹੈ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਬਹੁਤ ਗੈਰ ਸੰਵਿਧਾਨਕ, ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ। ਹੋਰ ਇੱਕ ਉਹ ਇਹ ਮੇਰਾ ਖਿਆਲ ਹੈ ਕਿ ਜੋ ਇਹਨਾਂ ਨੇ ਵੀ ਉਹ ਬੜਾ ਖਤਰਨਾਕ ਆ ਜੀ, ਉਹ ਇੱਦਾਂ ਵਾ, ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਉਹਨੂੰ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤਣ ਦੇ ਬਾਵਜੂਦ ਵੀ ਹੁਣ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਇੱਕ ਉਹਨਾਂ ਤੋਂ ਹੋਰ ਕਿਸੇ ਨਾ ਪਬਲਿਕ ਨੂੰ ਕੋਈ ਖਤਰਾ ਨਾ ਕਿਸੇ ਨੂੰ, ਇੱਕ ਪੋਲੀਟੀਕਲੀ ਖਤਰਾ ਇਹਨਾਂ ਦੀ ਕਿ ਇਸ ਕਰਕੇ ਕਿ ਉਹ ਅਗਰ ਬਾਹਰ ਆਉਂਦਾ ਤੇ ਉਹ ਇਹ ਜਿਹੜੀ ਕਿ ਇਹਨਾਂ ਦੇ ਜਿਹੜੀ ਪੋਲੀਟੀਕਲ ਜ਼ਮੀਨ ਖਿਸਕ ਰਹੀ ਹੈ, ਇਸ ਕਰਕੇ ਕੋਈ ਨਾ ਕੋਈ ਆਨਾ ਬਹਾਨਾ ਬਣਾ ਕੇ ਉਹ ਚੀਜ਼ ਹੈ ਕਿ ਉਹਨਾਂ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੀ ਬੋਲਣ ਦੀ ਆਜ਼ਾਦੀ ਹੈ, ਕਿਉਂਕਿ ਨੱਬੇ ਪਰਸੈਂਟ ਜਿਹੜਾ ਮਟੀਰੀਅਲ ਅੰਮ੍ਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ, ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਤੇ ਨਹੀਂ ਬੋਲ ਸਕਦੇ, ਉਹਦੇ ਹੱਕ ਵਿੱਚ ਨਹੀਂ ਬੋਲ ਸਕਦੇ, ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਾ ਦਿੱਤਾ ਜਾਏਗਾ, ਤੁਸੀਂ ਕਿਸੇ ਨੂੰ ਦੋਸਤਾਂ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਿਲਾਫ ਮਟੀਰੀਅਲ ਬਣ ਜਾਂਦਾ। ਪਰ ਜਿਹੜੀ ਬੇਸਿਕ ਜਿਹਨੂੰ ਆਪਾਂ ਇੰਨਾ ਜ਼ਿਆਦਾ ਸੀਕ੍ਰੇਟ ਮੰਨਦੇ ਆ ਕਿ ਜਿਹੜੇ ਬੋਲਣ ਦੀ ਆਜ਼ਾਦੀ ਨਾਲ ਮੁਲਕ ਵਿੱਚ ਬਚੇ, ਉੱਥੇ ਫਿਰ ਜੀਣ ਦਾ ਕੀ ਫਾਇਦਾ? ਇਹ ਆਪਾਂ ਬਾਹਰ ਕਹਿੰਦੇ ਕਿ ਜਿਹੜਾ ਬੋਲਣ ਦੇ ਮਨੁੱਖ ਔਰ ਜਾਨਵਰ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ। ਉਹ ਗਦਰ ਕਰੇਗਾ, ਉਹ ਕੁਛ ਨਾ ਕੁਛ ਕਰੇਗਾ। ਤੋ ਉਸ ਕਰਕੇ ਜੇ ਆਪਾਂ ਇਹ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜ਼ੀ ਹੋਇਆ ਹੋਵੇ, ਹੁਣ ਤਾਂ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ।
ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਜਿਵੇਂ ਕਿ ਜ਼ਿਆਦਾਤਰ ਦੋਸਤ ਜਾਣਦੇ ਹੀ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਐਨਐਸਏ ਤੀਜੀ ਵਾਰ ਪੰਜਾਬ ਸਰਕਾਰ ਵੱਲੋਂ ਵਧਾਈ ਗਈ ਹੈ, ਜਿਸ ਦੇ ਵਿੱਚ ਪੰਦਰਾਂ ਲੋਕਾਂ ਦੇ ਉਹਨਾਂ ਬਿਆਨਾਂ ਦਾ ਵੀ ਹਵਾਲਾ ਦਿੱਤਾ ਗਿਆ ਹੈ ਜੋ ਕਿ ਸਿੱਖ ਧਰਮ ਨਾਲ ਸੰਬੰਧਿਤ ਨੇ, ਜਿਨ੍ਹਾਂ ਵੱਲੋਂ ਬਿਆਨ ਦਿੱਤੇ ਗਏ ਸੀ ਪੁਲਿਸ ਕੋਲ ਕਿ ਉਹਨਾਂ ਦੀ ਜਾਨ ਨੂੰ ਖਤਰਾ ਹੈ ਅੰਮ੍ਰਿਤਪਾਲ ਸਿੰਘ ਤੋਂ। ਹਾਲਾਂਕਿ ਉਹਨਾਂ ਦੇ ਵਿੱਚੋਂ ਇੱਕ ਸਿੰਘ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਨੇ ਕਦੇ ਕੋਈ ਬਿਆਨ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਦਿੱਤਾ ਤੇ ਇਮਾਨ ਸਿੰਘ ਖਾਰਾ, ਜੋ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੀ ਜਥੇਬੰਦੀ ਵਾਰਿਸ ਪੰਜਾਬ ਦੇ ਦੇ ਲੀਗਲ ਐਡਵਾਈਜ਼ਰ ਨੇ ਅਤੇ ਵਾਰਿਸ ਪੰਜਾਬ ਦੇ ਅਕਾਲੀ ਦਲ ਦੇ ਵੀ ਅਹਿਮ ਮੈਂਬਰ ਨੇ ਇਮਾਨ ਸਿੰਘ ਖਾਰਾ ਐਡਵੋਕੇਟ, ਉਹਨਾਂ ਦੇ ਕੋਲ ਪਹੁੰਚ ਕੀਤੀ ਸੀ, ਜਿਸ ਤੋਂ ਬਾਅਦ ਇੱਕ ਹਲਫੀਆ ਬਿਆਨ ਵੀ ਦਿੱਤਾ ਗਿਆ ਸੀ।
ਹਾਲਾਂਕਿ ਬਾਕੀ ਚੌਦਾਂ ਲੋਕਾਂ ਵੱਲੋਂ ਇਸ ਗੱਲ ਤੇ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਪਰ ਉੱਥੇ ਸੁਖਵਿੰਦਰ ਸਿੰਘ ਨਿਆਮੀ ਵਾਲਾ, ਜਿਨ੍ਹਾਂ ਦੇ ਪਿਤਾ ਬਰਗਾੜੀ ਮੋਰਚੇ ਦੇ ਵਿੱਚ ਸ਼ਹੀਦ ਹੋਏ ਸਨ, ਉਹਨਾਂ ਵੱਲੋਂ ਅਹਿਮ ਖੁਲਾਸੇ ਕੀਤੇ ਗਏ, ਦੋਸ਼ ਵੀ ਲਗਾਏ ਗਏ ਅੰਮ੍ਰਿਤਪਾਲ ਸਿੰਘ ਤੇ। ਤੇ ਇਸ ਸਭ ਦੇ ਵਿਚਕਾਰ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਅੰਮ੍ਰਿਤਪਾਲ ਸਿੰਘ ਜੋ ਕਿ ਇਸ ਸਮੇਂ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਐਨ ਐਸ ਏ ਤੀਜੀ ਵਾਰ ਵਧਾਉਣ ਨੂੰ ਚੇਤਾਵਨੀ ਦਿੱਤੀ ਗਈ ਹੈ, ਚੁਣੌਤੀ ਦਿੱਤੀ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਮਾਨਯੋਗ ਹਾਈ ਕੋਰਟ ਦੇ ਵਿੱਚ, ਅਤੇ ਉਹਨਾਂ ਦੇ ਵਕੀਲ ਦਾ ਦਾਅਵਾ ਹੈ ਕਿ ਜਲਦ ਹੀ ਮਾਨਯੋਗ ਹਾਈ ਕੋਰਟ ਅੰਮ੍ਰਿਤਪਾਲ ਸਿੰਘ ਦੀ ਤੀਜੀ ਵਾਰ ਵਧਾਈ ਗਈ ਐਨ ਐਸ ਏ ਨੂੰ ਰੱਦ ਕਰਨਗੇ ਅਤੇ ਅੰਮ੍ਰਿਤਪਾਲ ਸਿੰਘ ਪੰਜਾਬ ਆਉਣਗੇ ਰਿਹਾ ਹੋ ਕੇ। ਤੇ ਇਹ ਦਾਅਵੇ ਨੇ ਅੰਮ੍ਰਿਤਪਾਲ ਸਿੰਘ ਦੇ ਵਕੀਲ ਅਤੇ ਉਹਨਾਂ ਦੇ ਪਰਿਵਾਰ ਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਨਜਾਇਜ਼ ਤਰੀਕੇ ਦੇ ਨਾਲ ਫਸਾਇਆ ਗਿਆ ਹੈ, ਕਿਉਂਕਿ ਲੋਕਾਂ ਦੇ ਵਿੱਚ ਉਹਨਾਂ ਦੀ ਲੋਕਪ੍ਰਿਅਤਾ ਕਾਫੀ ਜ਼ਿਆਦਾ ਵੱਧ ਗਈ ਹੈ। ਜੇਲ੍ਹ ਦੇ ਵਿੱਚ ਬੈਠੇ ਬੈਠੇ ਹੀ ਸਭ ਤੋਂ ਵੱਡੇ ਮਾਰਜਨ ਦੇ ਨਾਲ ਉਹ ਐਮ ਪੀ ਬਣੇ ਨੇ ਤੇ ਵੱਖ-ਵੱਖ ਪਾਰਟੀਆਂ ਅਤੇ ਸੱਤਾ ਦੇ ਵਿੱਚ ਆਈਆਂ ਪਾਰਟੀਆਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਕਿਸੇ ਵੱਡੇ ਅਹੁਦੇ 'ਤੇ ਜਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ 'ਤੇ ਨਾ ਪਹੁੰਚੇ। ਇਹ ਪਰਿਵਾਰ ਦੇ ਦੋਸ਼ ਨੇ ਕਿ ਅੰਮ੍ਰਿਤਪਾਲ ਸਿੰਘ ਦੀ ਵੱਧਦੀ ਲੋਕਪ੍ਰਿਅਤਾ ਕਰਕੇ ਇਹ ਸਭ ਕੁਝ ਮੁਸੀਬਤਾਂ ਅੰਮ੍ਰਿਤਪਾਲ ਸਿੰਘ 'ਤੇ ਪਾਈਆਂ ਜਾ ਰਹੀਆਂ ਨੇ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਜ਼ਰੂਰ ਕਮੈਂਟ ਕਰਨਾ। ਉਹ ਦੇਖੋ ਪਰਿਵਾਰ ਨੇ ਹੋਰ ਕੀ ਕਿਹਾ।
ਇੱਕ ਵਾਰੀ ਇੱਕ ਵਾਰੀ ਚਲੋ ਠੀਕ ਗਰਾਊਂਡ ਮਿਲ ਗਈ ਜੀ, ਉਹਨਾਂ ਨੇ ਕੋਈ ਗਲਤੀ ਕੀਤੀ ਤੇ ਉਹਨਾਂ ਜੇਲ੍ਹ ਸੁੱਟਤਾ। ਜੇਲ੍ਹ 'ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇੱਧਰ ਉੱਧਰੋਂ ਇਕੱਠੀਆਂ ਕਰਕੇ ਤੇ ਦੁਬਾਰਾ ਦੋ ਦੂਜੇ ਸਾਲ ਦੀ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫਾਈਟ ਕੀਤੀ, ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ ਐਨ ਐਸ ਏ ਤੇ ਖਤਮ ਹੋ ਉਹ ਦੂਜਾ ਸਾਲ ਖਤਮ ਹੋ ਗਿਆ, ਪਰ ਉਹ 'ਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ। ਉਹ ਤੋਂ ਬਾਅਦ ਚ ਹੁਣ ਕੁਛ ਇੱਧਰੋਂ ਉੱਧਰੋਂ ਕਹਿ ਤਾ ਜੀ ਫਲਾਨੇ ਬੰਦੇ ਦੇ, ਉਹ ਇੱਕ ਬੰਦਾ ਅੰਦਰ ਬੈਠਾ ਹੋਇਆ, ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਈ ਜਾਓ, ਕਿਸੇ ਕੋ ਖੁਆਈ ਜਾਓ ਜੀ ਹਾਂ ਜੀ ਇਹ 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 ਚੀਜ਼ਾਂ ਹੋ ਰਹੀਆਂ। ਪਰ ਮੈਨੂੰ ਲੱਗਦਾ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ 'ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾ, ਫਿਰ ਉਹਨੂੰ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ? ਫਿਰ ਤੁਹਾਨੂੰ ਬਾਹਰ ਹੀ ਛੱਡਣਾ ਚਾਹੀਦਾ ਫਿਰ ਤੇ ਉਹ ਹੈ। ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਮੇਰਾ ਖਿਆਲ ਹੈ ਕਿ ਬਹੁਤ ਗੈਰ ਸੰਵਿਧਾਨਕ, ਕਾਨੂੰਨ ਤੋਂ ਬਾਹਰ ਜਾ ਕੇ ਹੋ ਰਹੀਆਂ। ਹੋਰ ਇੱਕ ਉਹ ਇਹ ਮੇਰਾ ਖਿਆਲ ਹੈ ਕਿ ਜੋ ਇਹਨਾਂ ਨੇ ਵੀ ਉਹ ਬੜਾ ਖਤਰਨਾਕ ਆ ਜੀ, ਉਹ ਇੱਦਾਂ ਵਾ, ਫਿਰ ਉਹ ਇਲੈਕਸ਼ਨ ਦੇ ਵਿੱਚ ਵੀ ਉਹਨੂੰ ਬਹੁਤ ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਪੰਜਾਬ ਤੋਂ ਸਭ ਤੋਂ ਵੱਡੇ ਮਾਰਜਨ ਨਾਲ ਜਿੱਤਣ ਦੇ ਬਾਵਜੂਦ ਵੀ ਹੁਣ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਇੱਕ ਉਹਨਾਂ ਤੋਂ ਹੋਰ ਕਿਸੇ ਨਾ ਪਬਲਿਕ ਨੂੰ ਕੋਈ ਖਤਰਾ ਨਾ ਕਿਸੇ ਨੂੰ, ਇੱਕ ਪੋਲੀਟੀਕਲੀ ਖਤਰਾ ਇਹਨਾਂ ਦੀ ਕਿ ਇਸ ਕਰਕੇ ਕਿ ਉਹ ਅਗਰ ਬਾਹਰ ਆਉਂਦਾ ਤੇ ਉਹ ਇਹ ਜਿਹੜੀ ਕਿ ਇਹਨਾਂ ਦੇ ਜਿਹੜੀ ਪੋਲੀਟੀਕਲ ਜ਼ਮੀਨ ਖਿਸਕ ਰਹੀ ਹੈ, ਇਸ ਕਰਕੇ ਕੋਈ ਨਾ ਕੋਈ ਆਨਾ ਬਹਾਨਾ ਬਣਾ ਕੇ ਉਹ ਚੀਜ਼ ਹੈ ਕਿ ਉਹਨਾਂ ਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਹੜੀ ਬੋਲਣ ਦੀ ਆਜ਼ਾਦੀ ਹੈ, ਕਿਉਂਕਿ ਨੱਬੇ ਪਰਸੈਂਟ ਜਿਹੜਾ ਮਟੀਰੀਅਲ ਅੰਮ੍ਰਿਤਪਾਲ ਦੇ ਖਿਲਾਫ ਹੁਣ ਪੇਸ਼ ਕਰ ਰਹੇ ਨੇ ਜਾਂ ਇਹਨਾਂ ਨੇ ਦੂਜੇ ਡਿਟੈਂਸ਼ਨ ਆਰਡਰ ਵਿੱਚ ਪੇਸ਼ ਕੀਤਾ ਸੀ, ਉਹ ਬੋਲਣ ਦੇ ਸੀ ਕਿ ਤੁਸੀਂ ਫੇਸਬੁੱਕ 'ਤੇ ਨਹੀਂ ਬੋਲ ਸਕਦੇ, ਉਹਦੇ ਹੱਕ ਵਿੱਚ ਨਹੀਂ ਬੋਲ ਸਕਦੇ, ਤੁਸੀਂ ਟੈਲੀਫੋਨ ਤੇ ਆਪਣੇ ਪਰਿਵਾਰ ਨਾਲ ਬੋਲੋਗੇ ਉਹਨੂੰ ਵੀ ਮਟੀਰੀਅਲ ਬਣਾ ਦਿੱਤਾ ਜਾਏਗਾ, ਤੁਸੀਂ ਕਿਸੇ ਨੂੰ ਦੋਸਤਾਂ ਉਹਦੀ ਆਡੀਓ ਰਿਕਾਰਡਿੰਗ ਕਿਸੇ ਨੇ ਅਪਲੋਡ ਕਰਤਾ ਉਹ ਵੀ ਤੁਹਾਡੇ ਖਿਲਾਫ ਮਟੀਰੀਅਲ ਬਣ ਜਾਂਦਾ। ਪਰ ਜਿਹੜੀ ਬੇਸਿਕ ਜਿਹਨੂੰ ਆਪਾਂ ਇੰਨਾ ਜ਼ਿਆਦਾ ਸੀਕ੍ਰੇਟ ਮੰਨਦੇ ਆ ਕਿ ਜਿਹਦੇ ਬੋਲਣ ਦੀ ਆਜ਼ਾਦੀ ਨਾਲ ਮੁਲਕ ਵਿੱਚ ਬਚੇ, ਉੱਥੇ ਫਿਰ ਜੀਣ ਦਾ ਕੀ ਫਾਇਦਾ? ਇਹ ਆਪਾਂ ਬਾਹਰ ਕਹਿੰਦੇ ਕਿ ਜਿਹੜਾ ਬੋਲਣ ਦੇ ਮਨੁੱਖ ਔਰ ਜਾਨਵਰ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ। ਉਹ ਗਦਰ ਕਰੇਗਾ, ਉਹ ਕੁਛ ਨਾ ਕੁਛ ਕਰੇਗਾ। ਤੋ ਉਸ ਕਰਕੇ ਜੇ ਆਪਾਂ ਇਹ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜ਼ੀ ਹੋਇਆ ਹੋਵੇ, ਹੁਣ ਤਾਂ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ।
ਇੱਕ ਵਾਰੀ ਇੱਕ ਵਾਰੀ ਚਲੋ ਠੀਕ ਗਰਾਊਂਡ ਮਿਲ ਗਈ ਜੀ, ਉਹਨਾਂ ਨੇ ਕੋਈ ਗਲਤੀ ਕੀਤੀ ਤੇ ਉਹਨਾਂ ਜੇਲ੍ਹ ਸੁੱਟਤਾ। ਜੇਲ੍ਹ 'ਚ ਬੈਠੇ ਬੰਦੇ ਨੂੰ ਤੁਸੀਂ ਫਿਰ ਦੁਬਾਰਾ ਦੁਬਾਰਾ ਕੋਈ ਚੀਜ਼ਾਂ ਹੋਰ ਇੱਧਰ ਉੱਧਰੋਂ ਇਕੱਠੀਆਂ ਕਰਕੇ ਤੇ ਦੁਬਾਰਾ ਦੋ ਦੂਜੇ ਸਾਲ ਦੀ ਦੂਜੇ ਸਾਲ ਤੱਕ ਵੀ ਬੈਂਸ ਸਾਹਿਬ ਉਹਨਾਂ ਨੇ ਫੁੱਲ ਫਾਈਟ ਕੀਤੀ, ਕੋਰਟ ਵੀ ਕੋਈ ਡਿਸੀਜਨ ਨਹੀਂ ਲੈ ਪਾਇਆ ਕਿ ਉਹ ਐਨ ਐਸ ਏ ਤੇ ਖਤਮ ਹੋ, ਉਹ ਦੂਜਾ ਸਾਲ ਖਤਮ ਹੋ ਗਿਆ, ਪਰ ਉਹ 'ਤੇ ਕੋਈ ਵੀ ਫੈਸਲਾ ਨਹੀਂ ਹੋਇਆ ਕਿ ਉਹ ਠੀਕ ਸੀ ਜਾਂ ਗਲਤ ਸੀ। ਉਹ ਤੋਂ ਬਾਅਦ ਚ ਹੁਣ ਕੁਛ ਇੱਧਰੋਂ ਉੱਧਰੋਂ ਕਹਿ ਤਾ ਜੀ ਫਲਾਨੇ ਬੰਦੇ ਦੇ, ਉਹ ਇੱਕ ਬੰਦਾ ਅੰਦਰ ਬੈਠਾ ਹੋਇਆ, ਉਹਦੇ ਤੇ ਤੁਸੀਂ ਅੰਦਰ ਬੈਠੇ ਤੇ ਬਾਹਰੋਂ ਜੋ ਮਰਜ਼ੀ ਇਲਜ਼ਾਮ ਲਾਈ ਜਾਓ, ਕਿਸੇ ਕੋ ਖੁਆਈ ਜਾਓ ਜੀ ਹਾਂ ਜੀ ਇਹ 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 ਚੀਜ਼ਾਂ ਹੋ ਰਹੀਆਂ। ਪਰ ਮੈਨੂੰ ਲੱਗਦਾ ਕਿ ਇਹ ਤੇ ਇੱਕ ਸਰਕਾਰ ਦੀ ਵੀ ਬੜੀ ਜ਼ਿੰਮੇਵਾਰੀ ਬਣਦੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਏਡੀ ਦੂਰ ਜੇਲ੍ਹ 'ਚ ਰੱਖਿਆ ਤੇ ਉੱਥੋਂ ਤੁਸੀਂ ਕਹਿ ਰਹੇ ਕਿ ਉਹ ਸਾਰਾ ਕੁਝ ਕਰੀ ਜਾ, ਫਿਰ ਉਹਨੂੰ ਜੇਲ੍ਹ 'ਚ ਰੱਖਣ ਦਾ ਕੀ ਫਾਇਦਾ, ਫਿਰ ਤੁਹਾਨੂੰ ਬਾਹਰ ਹੀ ਛੱਡਣਾ ਚਾਹੀਦਾ।